ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਮੈਂ ਗੋਰਾ ਮਰਤਾਪਾਲ ਸਿੰਘ ਸਾਡਕਾ ਫੌਜੀ ਪਿੰਡ ਤੁਗਲਵਾਲ ਤੋਂ ਜਿਸ ਤਰ੍ਹਾਂ ਕਿ ਆਪਦੇ ਸਾਹਮਣੇ ਮੈਂ ਪਹਿਲਾਂ ਵੀ ਸਰਕਾਰ ਦੇ ਸਾਹਮਣੇ ਇੱਕ ਬੇਨਤੀ ਕੀਤੀ ਸੀ ਇੱਕ ਵੀਡੀਓ ਮੈਂ ਪਾਈ ਸੀ ਜਿੱਦਾਂ ਕਿ ਤੁਸੀਂ ਆ ਹਾਲਤ ਦੇਖ ਰਹੇ ਹੋ ਪੁਲ ਦੀ ਜਿਹੜਾ ਕਿ ਇੱਕ ਬਹੁਤ ਵੱਡੇ ਹਾਦਸੇ ਨੂੰ ਮਤਲਬ ਹਾਸਾ ਹੋ ਸਕਦਾ ਵਾ ਜੀ ਕੋਈ ਪੁਲ ਦੀ ਹਾਲਤ ਵੇ ਕਿ ਕਦੋਂ ਵੀ ਦੇਖ ਸਕਦਾ ਹੈ ਪੁਲ ਅੱਗੇ ਮੈਂ ਬੇਨਤੀ ਕੀਤੀ ਵੀ ਇਹਦੇ ਉੱਲ ਵਿਸ਼ੇਸ਼ ਧਿਆਨ ਦਿਓ ਜਿੱਦਾਂ ਕਿ ਤੁਸੀਂ ਜਾਣਦੇ ਹੋ ਇਥੇ ਲੱਗੇ ਸਕੂਲ ਆ ਚਾਰ ਪੰਪਸਾਂ ਹੁੰਦੀਆਂ ਵਾ 메ਨ ਹਾਈਵੇ ਜਿਹੜਾ ਦਿੱਲੀ ਜੰਮੂ ਵੱਲ ਹਾਈਵੇ ਲੰਘ ਰਿਹਾ ਉਹਦੀ ਜਿੰਨੀ ਵੀ ਟ੍ਰੈਫਿਕ ਚੱਲਦੀ ਉਹਦੀ ਵੱਡੇ ਚੱਲਦੇ ਟਿਪਰ ਚੱਲਦੇ ਆ ਮਿੱਟੀ ਵਾਲੇ ਉਹ ਸਾਰੇ ਇਸੋ ਦੇ ਲੰਘ ਰਹੇ ਆ ਇਹ ਪੁਲ ਕੇਸਵਦੇਵ ਵੀ ਦੇਖ ਸਕਦਾ ਇਹ ਪੁਲ 메ਨ ਜਿਹੜਾ ਸ਼ਾਰਟਕਟ ਕਾਦੀਆਂ ਨੂੰ ਰੋਡ ਆ ਉਹਨੂੰ ਜੋੜਨਿਆ ਕਾਦੀਆਂ ਸ਼ਹਿਰ ਨੂੰ ਜੋੜਦਾ ਜੇ 메ਨ ਪੁਲ ਮਤਲਬ ਜਿਹੜਾ ਵੇੜ ਲਾ ਕੇ ਉਹਨੂੰ 메ਨ ਪੁਲ 에 ਸ਼ਾਰਟਕਟ ਪੈਂਦਾ ਕਾਦੀਆਂ ਦਾ ਇਹ ਪੁਲ ਪੈਂਦਾ ਜੀ ਇਹ ਕਰਕੇ ਬੇਨਤੀ ਕਰਦੇ ਆ ਸਰਕਾਰ ਅੱਗੇ ਵੀ ਪ੍ਰਸ਼ਾਸਨ ਅੱਗੇ ਵੀ ਇਹ ਪੁਲ ਵੱਲ ਧਿਆਨ ਦਿੱਤਾ ਜਾਵੇ ਨਹੀਂ ਤੇ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਹਾ사 ਹੋਣ ਦੇ ਚਾਂਸ ਹੈਗੇ ਹੋ ਸਕਦਾ ਮਹੀਨਾ ਕੱਢੇ 2 ਮਹੀਨੇ ਕੱਢੇ ਜਿਸ ਤਰ੍ਹਾਂ ਇੱਥੇ ਹੈਵੀ ਟ੍ਰੈਫਿਕ ਚੱਲ ਰਹੀ ਆ ਜਿਹੜਾ ਜੰਮੂ ਕਟਾ ਤੁਹਾਨੂੰ ਕੋਈ ਪਤਾ ਹੀ ਆ ਲੰਘ ਰਿਹਾ ਵਾ ਉਸ ਕਰਕੇ ਇਹਦੀ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੋ ਚੁੱਕੀ ਆ ਅਸੀਂ ਬੇਨਤੀਆਂ ਕਰਦੇ ਆਂ ਵੀ ਹਾ사 ਹੋਂ ਤੋਂ ਪਹਿਲਾਂ ਸਰਕਾਰ ਨੂੰ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਇਹਦੀ ਜਲਦੀ ਤੋਂ ਜਲਦੀ ਇੱਥੇ ਪੁਲ ਨਵਾਂ ਬਣਾਇਆ ਜਾਵੇ ਜੋ ਕਿ ਇਹ ਪੁਲ ਅੱਜ ਤੋਂ ਮੇਰੇ ਖਿਆਲ 10-15 ਸਾਲ ਪਹਿਲਾਂ ਪੰਜਣਾ ਚਾਹੀਦਾ ਸੀ ਪਰ ਇਸਦੀ ਹਾਲਤ ਵੇਖੋ ਮੈਂ ਬੇਨਤੀ ਕਰੂੰਗਾ ਪੱਤਰਕਾਰ ਸਾਹਿਬ ਨੂੰ ਵੀ ਇਹਦੀ ਹਾਲਤ ਦਿਖਾਈ ਜਾਵੇ ਬਹੁਤ ਹੀ ਮਾੜੀ ਕੰਡੀਸ਼ਨ ਬਹੁਤ ਬਹੁਤ ਧੰਨਵਾਦ ਕਿੰਨਾ ਕੁ ਪੁਰਾਣਾ ਹੈ ਇਹ ਤਕਰੀਬਨ ਪਾਜੀ ਮੇਰੀ ਉਮਰ 45 ਸਾਲ ਹੋ ਗਈ ਜੇ ਸਾਡੀ ਹੋਸਟੋਂ ਵੀ ਪਹਿਲਾਂ ਦਾ ਪੁਲ ਬਣਿਆ ਹੈ ਮੇਰਾ ਖਿਆਲ ਵੀ 70 80 ਸਾਲ ਤੋਂ ਸਾਇਦ ਉੱਤੇ ਹੀ ਹੋ ਗਿਆ ਹੋਊਗਾ ਇੱਕ ਵਾਰੀ ਇਹ ਪੁਲ ਬਣਨ ਵੇਲੇ ਕੋਈ ਪੁਰੀਆਂ ਪਲੀਆਂ ਵੀ ਆਈਆਂ ਪਰ ਦੁਬਾਰਾ ਉਹਦੇ ਕੋਈ ਜਾਂਚ ਪਤਾ ਨਹੀਂ ਕੋਈ ਕਾਗਜ਼ਾ ਜੀ ਬਣ ਗਿਆ ਹੋਵੇ ਸ਼ਾਇਦ ਉਹ ਸਾਨੂੰ ਪਤਾ ਨਹੀਂ ਜੇ ਉਹ ਪਹਿਲੇ ਸਰਕਾਰਾਂ ਦੀ ਗੱਲ ਵਾ ਹਾਂ ਫ਼ਿਰ ਪਾਕਿਸਤਾਨ ਬਣ ਤੋਂ ਪਹਿਲਾਂ ਦਾ ਮੇਰੇ ਖਿਆਲ ਨਾਲ ਸ਼ਾਇਦ ਹਾਡੀ ਉਸ ਤੋਂ ਪਹਿਲਾਂ ਦੀ ਗੱਲ ਹੈ ਮਨ ਲਓ 45 50 ਸਾਲ ਦੇ ਹੀ ਹੋ ਗਏ ਆ ਸਾਡੀ ਉਸ ਤੋਂ ਪਹਿਲਾਂ ਦਾ ਪੁਲ ਬਣਿਆ ਵਾ ਤੇ ਦੁਬਾਰਾ ਇੱਕ ਵਾਰੀ ਬਣਨਾ ਵਿੱਚ ਆਇਆ ਲੇਕਿਨ ਪਤਾ ਨਹੀਂ ਕਿ ਕੰਡੀਸ਼ਨ ਕਰਕੇ ਰੁਕ ਗਿਆ ਜਿਵੇਂ ਕਾਗਜ਼ਾਂ ਜਿਹਾ ਬਣ ਗਿਆ ਉਹ ਸਾਨੂੰ ਨਹੀਂ ਜੀ ਪਤਾ ਪਹਿਲੀਆਂ ਸਰਕਾਰਾਂ ਦੀ ਗੱਲ ਹੋ ਆਵਲੇ ਤੇ ਮਤਲਬ ਕੋਈ ਕਿਸੇ ਵੱਡੇ ਹੱਥ ਸਾਨੂੰ ਇਹ ਪੁਲ ਜਿਹੜਾ ਹੋ ਸਕਦਾ ਵੱਡਾ ਹੱਸਾ ਬਹੁਤ ਵੱਡਾ ਹੱਸਾ ਹੋ ਸਕਦਾ ਇਹ ਪੁਲ ਦੇ ਕਰ ਲੇ ਇਹ ਕਰਕੇ ਬੱਚਿਆਂ ਦੀ ਬੱਸਾਂ ਹੁੰਦੀਆਂ ਭਾਜੀ ਆ ਵੇਖੋ ਲਾਗੇ ਸਕੂਲ ਵਾ ਬੱਸਾਂ ਇਥੋਂ ਸਾਰੇ ਸਕੂਲਾਂ ਦੀ ਬੱਸਾਂ ਇਥੋਂ ਲੰਘਦੀਆਂ ਜਿਹਨੇ ਪਿੰਡ ਵਾਲ ਤੁਗਲਵਾਲ ਦੇ ਪੰਜ ਸਕੂਲ ਵਾ ਪੰਜਾਂ ਦੀ ਇਥੋਂ ਬ ਨੁਕਸਾਨ ਹੋ ਗਿਆ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਊਗਾ ਫਿਰ ਅਸੀਂ ਉਹ ਬੇਨਤੀ ਕਰਾਂਗੇ ਬਾਰ ਬਾਰ ਵੀ ਕਿੰਨੀ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ ਇਸ ਕਰ ਸਰਕਾਰ ਨੂੰ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਡੀਸੀ ਸਾਹਿਬ ਨੂੰ ਕਹਿੰਦੇ ਆਂ ਵੀ ਇਹ ਪੋਲ 'ਤੇ ਧਿਆਨ ਦੇ ਕੇ ਜਲਦੀ ਤੋਂ ਜਲਦੀ ਇਹ ਨਵਾਂ ਪੋਲ ਬਣਾਇਆ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ